ਧੰਨ ਧੰਨ ਬਾਬਾ ਨੰਦ ਸਿੰਘ ਜੀ ਦੀ ਨਗਰੀ ਵਿਖੇ, ਨਾਨਕਸਰ ਕਲੇਰਾਂ ਵਿਖੇ ਬਾਬਾ ਜੀ ਦੀ ਇਕਿਆਸੀਵੀਂ ਬਰਸੀ ਦੇ ਸੰਬੰਧ ਵਿੱਚ ਅੱਜ ਆਪਾਂ ਨਾਨਕਸਰ ਕਲੇਰਾਂ ਵਿਖੇ ਪਹੁੰਚੇ ਹਾਂ ਤੇ ਤੁਹਾਨੂੰ ਉਹਨਾਂ ਦੇ ਦਰਸ਼ਨ ਕਰਾਉਂਦੇ ਹਾਂ ਕਿ ਬਰਸੀ ਦੀਆਂ ਤਿਆਰੀਆਂ ਕਿਸ ਤਰੀਕੇ ਨਾਲ ਹੋ ਰਹੀਆਂ ਹਨ ਤੇ ਵਧੀਆ ਤਰੀਕੇ ਨਾਲ ਬਰਸੀ ਨੂੰ ਅ, ਮਨਾਉਣ ਵਾਸਤੇ ਸੰਗਤਾਂ ਨੂੰ ਅਪੀਲ ਕਰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੀਪ ਸਿੰਘ ਕਲੇਰ ਧੰਨ ਧੰਨ ਬਾਬਾ ਨੰਦ ਸਿੰਘ ਜੀ ਬਰਸੀ ਦੇ ਸਮਾਗਮ ਵਾਸਤੇ ਬੇਨਤੀ ਕਰਦਾ ਹਾਂ ਸੰਗਤਾਂ ਨੂੰ ਕਿ ਸਾਰੀਆਂ ਸੰਗਤਾਂ ਨੌ ਭਾਦੋ ਨੂੰ ਹੰਬ ਹੁਮਾ ਕੇ ਪਹੁੰਚਣ, ਜਿਹਦੇ ਨੌ ਭਾਦੋ ਨੂੰ ਪਾਠ ਪ੍ਰਕਾਸ਼ ਹੋਣਗੇ ਤੇ ਤੇਰਾਂ ਭਾਦੋ ਨੂੰ ਸਮਾਪਤੀ ਹੋਵੇਗੀ। ਸਾਰੀਆਂ ਸੰਗਤਾਂ ਹੰਬ ਹੁਮਾ ਕੇ ਪਹੁੰਚਣ, ਸੇਵਾ ਕਰਨ, ਆਪਦਾ ਜੀਵਨ ਸਫਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਟਾਈਮ ਅਸੀਂ ਮੇਨ ਗੇਟ ਦੇ ਵਿੱਚ ਐਂਟਰ ਹੋ ਚੁੱਕੇ ਹਾਂ, ਜੋ ਕਿ ਦੇਖੋ ਤੁਸੀਂ ਦੁਕਾਨਾਂ ਸੱਜ ਚੁੱਕੀਆਂ। ਧੰਨ ਧੰਨ ਬਾਬਾ ਨੰਦ ਸਿੰਘ ਦੀ ਨਗਰੀ ਵਿੱਚ ਨਾਨਕਸਰ ਕਲੇਰਾਂ ਵਿਖੇ ਦੇਖੋ ਦੁਕਾਨਾਂ ਸੱਜ ਚੁੱਕੀਆਂ ਨੇ। ਇੱਧਰ ਪਾਰਕਿੰਗ, ਲੰਗਰਾਂ ਦੀ ਤਿਆਰੀ ਹੋ ਚੁੱਕੀ ਆ।